ਖਬਰ batala ਤੋਂ ਆ ਰਹੀ ਹੈ। ਗੁਰਦਾਸਪੁਰ ਰੋਡ ਤੇ ਟੈਂਪੂ ਪਲਟਿਆ, ਜਿਸ ਵਿੱਚ ਸਕੂਲੀ ਬੱਚੇ ਸਵਾਰ ਸਨ। ਟੈਂਪੂ ਦੇ ਟਾਇਰ ਫਟਣ ਨਾਲ ਇਹ ਹਾਦਸਾ ਹੋਇਆ ਹੈ। ਖਬਰ batala ਤੋਂ ਹੈ। ਗੁਰਦਾਸਪੁਰ ਰੋਡ ਤੇ ਟੈਂਪੂ ਪਲਟਿਆ, ਜਿਸ ਵਿੱਚ ਸਕੂਲੀ ਬੱਚੇ ਸਵਾਰ ਸਨ। ਕਰੀਬ ਵੀਹ ਬੱਚੇ ਸਵਾਰ ਸਨ ਇਸ ਟੈਂਪੂ ਦੇ ਵਿੱਚ। ਟੈਂਪੂ ਦੇ ਟਾਇਰ ਫਟਣ ਨਾਲ ਇਹ ਹਾਦਸਾ ਹੋਇਆ ਹੈ। ਰਿਮਾਂਸ਼ੂ ਗਾਬਾ ABP Sanjha ਪੱਤਰਕਾਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਜੀ ਰਿਮਾਂਸ਼ੂ, ਕੀ ਤਾਜ਼ਾ ਜਾਣਕਾਰੀ ਹੈ? ਬੱਚਿਆਂ ਦੀ ਹਾਲਤ ਕਿਸ ਤਰ੍ਹਾਂ ਹੈ?
ਅਰਸ਼, ਜਿਹੜੇ ਤਿੰਨ ਬੱਚੇ ਨੂੰ ਜਿਨ੍ਹਾਂ ਨੂੰ batala ਦੇ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਵਿੱਚੋਂ ਤਿੰਨ ਬੱਚਿਆਂ ਦੀ ਜਿਹੜੀ ਅੰਡਰ ਆਬਜ਼ਰਵੇਸ਼ਨ ਹੈ, ਉਹਨਾਂ ਦੀ ਥੋੜੀ ਜਿਹੜੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ ਔਰ ਤਿੰਨ ਬੱਚੇ ਹੋਰ ਨੇ ਜਿਨ੍ਹਾਂ ਨੂੰ batala ਦੇ ਹਸਪਤਾਲ ਵਿੱਚ ਹੀ ਭਰਤੀ ਕਰਾਇਆ ਸੀਗਾ। ਜਿਹੜੇ ਕਰੀਬ ਵੀਹ ਬੱਚੇ ਜਿਹੜੇ ਆਟੋ ਦੇ ਵਿੱਚ ਸਵਾਰ ਸੀਗੇ, ਉਹਨਾਂ ਸਾਰਿਆਂ ਨੂੰ ਕਿਤੇ ਨਾ ਕਿਤੇ ਛੋਟੀ ਮੋਟਾ ਖਰੋਚਾਂ ਜ਼ਰੂਰ ਆਈਆਂ ਨੂੰ ਆਈਆਂ ਨੇ। ਛੇ ਬੱਚਿਆਂ ਨੂੰ batala ਦੇ ਹਸਪਤਾਲ 'ਚ ਭਰਤੀ ਕਰਾਇਆ ਗਿਆ, ਬਾਕੀਆਂ ਨੂੰ ਨੌਸ਼ਹਿਰੇ ਦੇ ਹੀ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਨਾਂ ਦਾ ਮਾਮੂਲੀ ਇਲਾਜ ਚੱਲ ਰਿਹਾ ਹੈ। ਇਹ ਜਿਹੜਾ ਹਾਦਸਾ ਮੈਂ ਦੱਸਣਾ ਚਾਹਾਂਗਾ ਅਰਸ਼, ਟੈਂਪੂ ਦੇ ਟਾਇਰ ਫਟਣ ਨਾਲ ਹੋਇਆ। ਇਹ ਸਾਰੇ ਬੱਚੇ ਇੱਕ ਫੁੱਟਬਾਲ ਪਲੇਅਰ ਸਨ। ਇਹ ਫੁੱਟਬਾਲ ਦਾ ਕਿਸੇ ਸਰਕਾਰੀ ਸਕੂਲ 'ਚ ਟੂਰਨਾਮੈਂਟ ਖੇਲਣ ਜਾ ਰਹੇ ਸੀਗੇ ਜਦੋਂ ਇਹ ਹਾਦਸਾ ਵਾਪਰਿਆ।
ਜੀ ਰਿਮਾਂਸ਼ੂ, ਟੈਂਪੂ ਕਿੰਨਾ ਕੁ ਵੱਡਾ ਸੀ? ਕਿਉਂਕਿ ਕਿਹਾ ਜਾ ਰਿਹਾ ਵੀਹ ਬੱਚੇ ਸਵਾਰ ਸਨ, ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਹੀਂ ਹੈ?
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਓਵਰਲੋਡਡ ਇਹ ਟੈਂਪੂ ਸੀਗਾ, ਵੀਹ ਬੱਚੇ ਜਿਹੜੇ ਇੱਕ ਟੈਂਪੂ 'ਚ ਹੀ ਬਿਠਾਏ ਹੋਏ ਸੀਗੇ, ਕਿਤੇ ਨਾ ਕਿਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਜ਼ਰੂਰ ਹੋਈ ਹੈ। ਹਾਲਾਂਕਿ ਜਿਹੜੀ ਅੱਗੇ ਪੁਲਿਸ ਜਿਹੜੀ ਹੈ ਆਪਣੀ ਕਾਰਵਾਈ ਕਰ ਰਹੀ ਹੈ ਔਰ ਜਿਹੜਾ ਇਹ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਜੋ ਸਾਡੇ ਸਾਹਮਣੇ ਆਇਆ ਸੀਗਾ ਕਿ ਵੀਹ ਬੱਚੇ ਜਿਹੜੇ ਨੇ, ਉਹ ਤੋਂ ਵੈਸੇ ਵੀ ਉਹ ਪਲੇਅਰ ਸੀਗੇ, ਉਹ ਛੋਟੇ ਬੱਚੇ ਨਹੀਂ ਹੈਗੇ। ਬੱਚੇ ਬੱਚੇ ਦੀ ਉਮਰ ਲਗਭਗ ਗਿਆਰਾਂ ਗਿਆਰਾਂ ਬਾਰਾਂ ਸਾਲ ਹੈ ਔਰ ਵੀਹ ਬੱਚੇ ਇੱਕੋ ਟੈਂਪੂ ਸਵਾਰ ਸਨ ਤੇ ਜਿਹਦੇ ਕਰਕੇ ਹਾਦਸਾ ਬਣਦਾ ਹੀ ਸੀਗਾ।
ਜੀ ਰਿਮਾਂਸ਼ੂ, ਟੈਂਪੂ ਚਾਲਕ ਦੀ ਹਾਲਤ ਕਿਸ ਤਰ੍ਹਾਂ?
ਟੈਂਪੂ ਚਾਲਕ ਜਿਹੜਾ ਹਜੇ ਉਹ ਤੋਂ ਮੌਕੇ ਤੋਂ ਫਰਾਰ ਹੈ। ਮੌਕੇ ਉਹ ਹਜੇ ਟੈਂਪੂ ਚਾਲਕ ਉੱਥੇ ਨਹੀਂ ਹੈ ਔਰ ਪੁਲਿਸ ਉਹਦੀ ਜਾਂਚ ਕਰ ਰਹੀ ਹੈ।